ਦਸੂਹਾ ਦੇ ਇੱਕ ਪਿੰਡ 'ਚ ਰਹਿਣ ਵਾਲੀ ਲੜਕੀ ਨਾਲ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ ਜਾਣਕਾਰੀ ਦਿੰਦੇ ਹੋਏ ਪੀੜਤ ਲੜਕੀ ਨੇ ਦੱਸਿਆ ਕਿ ਉਹ ਹਰ ਰੋਜ਼ ਦੀ ਤਰ੍ਹਾਂ ਆਪਣੀ ਹਵੇਲੀ 'ਚ ਪਸ਼ੂਆਂ ਨੂੰ ਪਾਣੀ ਪਿਲਾਉਣ ਲਈ ਜਾਂਦੀ ਹੈ ਵਿਚ ਦਿਨ ਸ਼ਤੀਸ਼ ਨਾਮਕ ਵਿਅਕਤੀ ਨੇ ਹਵੇਲੀ ਦੀ ਕੰਧ ਟੱਪ ਕੇ ਅੰਦਰ ਆ ਕੇ ਮੇਰੇ ਨਾਲ ਦੁਰਵਿਵਹਾਰ ਕਰਨਾ ਸ਼ੁਰੂ ਕਰ ਦਿੱਤਾ ਜਦੋਂ ਮੈਂ ਉਸ ਦਾ ਵਿਰੋਧ ਕੀਤਾ ਤਾਂ ਉਸ ਵਿਅਕਤੀ ਨੇ ਮੇਰਾ ਗਲਾ ਘੁੱਟ ਕੇ ਮੈਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਅਤੇ ਕਿਹਾ ਕਿ ਜੇਕਰ ਇਹ ਗੱਲ ਕਿਸੇ ਨੂੰ ਦੱਸੀ ਤਾਂ ਮੈਂ ਤੇਰੇ ਸਾਰੇ ਪਰਿਵਾਰ ਨੂੰ ਮਾਰ ਦੇਵਾਂਗਾ ਪੀੜੀ ਲੜਕੀ ਨੇ ਦੱਸਿਆ ਕਿ ਉਹ ਕਿਸੇ ਤਰ੍ਹਾਂ ਉਸਦੇ ਚੁੰਗਲ ਤੋਂ ਬਚ ਕੇ ਭੱਜ ਨਿਕਲੀ ਅਤੇ ਸਾਰੀ ਘਟਨਾ ਆਪਣੇ ਪਰਿਵਾਰਕ ਮੈਂਬਰਾਂ ਨੂੰ ਦੱਸੀ। ਪੀੜੀ ਲੜਕੀ ਦੇ ਉਸਦੇ ਪਰਿਵਾਰ ਨੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਉਸ ਵਿਅਕਤੀ ਨੂੰ ਜਲਦ ਤੋਂ ਜਲਦ ਫੜ ਕੇ ਸਾਨੂੰ ਇਨਸਾਫ ਦਿਵਾਇਆ ਜਾਵੇ। ਇਸ ਵੰਦੀ ਡੀਐਸਪੀ ਜਸੂਅ ਜਗਦੀਸ਼ ਰਾਜ ਅਤਰੀ ਨੇ ਕਿਹਾ ਕਿ ਮਾਮਲਾ ਉਹਨਾਂ ਦੇ ਧਿਆਨ ਵਿੱਚ ਹੈ ਤੇ ਜਲਦੀ ਤੋਂ ਜਲਦੀ ਮਲਜ਼ਮ ਸਲਾਖਾਂ ਪਿੱਛੇ ਹੋਣਗੇ। ਮੇ ਕੁੜੀ ਗਈ ਹੀ। ਡੰਗਰਾਂ ਨੂੰ ਪਾਣੀ ਪਿਲਾਣ ਤੇ ਘਾਪਾਨ। ਤੇ ਉਹਨੇ ਪੀਤੀ ਉਹ ਹੀ ਸ਼ਰਾਬ ਕਾਂਦੇ ਤੋਂ ਟੱਪੀ ਗਈ ਆਈ ਗਈਆ ਤੇ ਕਾਂਦੇ ਟੱਪੀ ਗਈ ਆਈ ਗਈ ਮੈਨੂੰ ਜੱਫੀਆਂ ਪਾਣ ਲੱਪਿਆ ਨਾਲੇ ਮੇਰਾ ਮੂੰਹ ਘੋਟਣ ਲੱਪਿਆ ਆਈ ਗਈ ਤੇ ਮੈਂ ਮੇਰੇ ਨਾਲ ਜ਼ਬਰਦਸਤੀ ਕਰਨ ਲੱਪਿਆ ਤੇ ਮੈਂ ਤਕਾ ਤਕਾ ਮਾਰੀ ਕਿ ਮੈਂ ਪਰੇ ਕਿਤਾ ਮੈਂ ਘਰ ਆਈ ਕਿ ਮੈਂ ਨਹੀਂ ਦੱਸਿਆ ਘਰ ਤੇ ਮੈਂ ਦੂਜੇ ਦਿਨ ਮੰਮੀ ਨੂੰ ਆਈ ਕੇ ਦੱਸਿਆ ਤੇ ਦੂਜੇ ਦਿਨ ਹੀ ਮੈਨੂੰ ਮਾਰਨ ਦੀ ਵੀ ਧਮਕੀ ਦਿੱਤੀ ਤੇ ਜੇ ਕਹਿੰਦੇ ਤੂੰ ਦੱਸਿਆ ਤੇਰੀ ਬਦਨਾਮੀ ਹੋਣੀ ਚਾਨੋ ਮਾਰਨ ਦੀ ਧਮਕੀ ਵੀ ਦਿੱਤੀ ਹਾਂਜੀ ਕੀ ਨਾਮ ਹੈ ਬੰਦੇ ਦਾ ਸਤੀਸ਼ ਹੁਣ ਤੁਸੀਂ ਪੁਲਿਸ ਕੰਪਲੇਨ ਕਰਾਈ ਇਸ ਮਾਮਲੇ ਚ ਹਾਂਜੀ ਕੀ ਮੰਗ ਕਰਦੇ ਹੋ ਪੁਲਿਸ ਤੋਂ ਕਿ ਮੈਨੂੰ ਇਨਸਾਫ ਲੱਭੇ ਮੈਂ ਮੰਗ ਕਰਦੀ ਆ ਕਿ ਪੁਲਿਸ ਨੂੰ ਜਲਦੀ ਤੋਂ ਜਲਦੀ ਫੜੇ ਤੇ ਮੈਨੂੰ ਇਨਸਾਫ ਦੇਵੇ ਮੈਂ ਰਾਤ ਨੂੰ ਆਇਆ ਮੈਂ ਰਾਤ ਨੂੰ ਦੱਸਿਆ ਮੇਰੇ ਘਰ ਵਾਲੇ ਨੇ ਕਿ ਦਦਾ ਜੀ ਬੰਦੇ ਨੇ ਬਰਦਤ ਕੀਤੀ ਹੈ ਰਾਤੀ ਰਾਤ ਨੂੰ ਲੱਭਿਆ ਸਾਨੂੰ ਨਹੀਂ ਮਿਲਿਆ ਹੈ ਅੱਜ ਸਵੇਰੇ ਪੋਸਟ ਕੋਲ ਪਰ ਸਵੇਰ ਸਾਨੂੰ ਦੱਸਿਆ ਕਿ ਉਹਨੇ ਪੁਲਿਸ ਨੂੰ ਅਪਲੀਕੇਸ਼ਨ ਦਿੱਤੀ ਹੈ ਉਕ ਫੋ ਬਾਰੰਨੇ ਬਤੂ ਫੋਨ ਕੀਤਾ ਤੇ ਰਾਤ ਨੂੰ ਉਹਨਾਂ ਨੇ ਫੋਨ ਆਇਆ ਵੀ ਸਾਡ ਨੂੰ ਨਹੀਂ ਤੁਸੀਂ ਐਪਲੀਕੇਸ਼ਨ ਦੇ ਤਸ ਐਪਲੀਕੇਸ਼ਨ ਦਿੱਤੀ ਤੇ ਉਹ ਸਵੇਰੇ ਐਪਲੀਕੇਸ਼ਨ ਦੇ ਗਿਆ ਕਾਲਜ ਦੇ ਗਿਆ ਕਾਦੀ ਤੁਹਾਨੂੰ ਵੀ ਉਹਨੇ ਜਾਨ ਮਾਰ ਲਈ ਤੁਹਾਨੂੰ ਦਿੱਤੀ ਨਹੀਂ ਪਹਿਲੇ ਗੰਦਾ ਸੀਗਾ ਪਹਿਲੇ ਕੁਬਰੇ ਬਾਅਦ ਤਾਂ ਤੁਹਾਨੂੰ ਕੀਤੀ ਜਾਨ ਮਾਰ ਦਿੱਤੀ ਜਿੱਦਾਂ ਵੀ ਆ ਤੇ ਉਸ ਤੋਂ ਬਾਅਦ ਬੁਲਾਣੇ ਸੜ ਤਾਨੂੰ ਤੁਹਾਨੂੰ ਇਹ ਹੱਥ ਸੇ ਕੀਤੀ ਹੈ ਮੇਰੇ ਕੋਲ ਜੀ ਨਾਲ ਜਵਦਸਤੀ ਕੀਤੀ ਹੈ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਅਸੀਂ ਪ੍ਰਸ਼ਾਸਨ ਨੂੰ ਹੀ ਮੰਗ ਕਰਨੇ ਸਾਨੂੰ ਸਾਫ਼ ਲੱਗੇ ਤੁਸ ਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਹੈ ਕੀ ਚਾਹ ਕਰਦੇ ਤੁਸੀਂ ਮੇਰੇ ਕੁੜੀ ਦੇ ਨਾਲ ਜੀ ਸतीश ਕੁਮਾਰ ਬੰਦਾ ਉਹਨੇ ਕੁੜੀ ਕੇ ਨਾਲ ਗੰਦੀ ਹਸਕਤ ਕੀਤੀ ਹੈ ਉਹਨੇ ਜ਼ਬਰਦਸਤੀ ਕਰਨੀ ਚਾਹੀਏ ਤੇ ਆਪਣੇ ਕੁੜੀ ਦੇ ਕੰਧ ਟੱਪ ਕੇ ਆਇਆ ਕੁੜੀ ਨੂੰ ਇੱਤਾ ਕੀਤਾ ਉਹਨੇ ਆ ਕੇ ਤੇ ਮੈਂ ਚਾਹੁੰਦੀ ਹਾਂ ਉਹਨੂੰ ਐਸੀ ਸਜ਼ਾ ਦਿੱਤੀ ਜਾਵੇ ਬੰਦਵਾਰਾ ਕਿਸੇ ਨਾਲ ਆ ਕੇ ਚੁੱਕੇ ਨਾ ਦੇਖਣ ਚੁੱਕਾ ਰਹੇ ਬਸ ਇਦਾਂ ਹੀ ਸਜ਼ਾ ਦੇ ਮਸਾ ਸਾਡੀ ਨਹੀਂ ਗਿਆ ਹਾਂਜੀ ਜਨਮਨ ਸਾਹਬਾ ਮੇਰੇ ਪੂਰਾ ਪੂਰਾ ਤੁਹਾਡੇ ਮਾਧਮੇ ਦਾਨੀ ਇੱਕ ਸ਼ਿਕਾਇਤ ਮਿਲ ਗਿਆ ਵੀ ਦਿਸੂ ਦਾ ਥਾਣੇ ਦੇ ਪਿੰਨ ਬਟਲਾ ਵਿੱਚ ਕਿਸੇ ਲੜਕੇ ਨੇ ਕਿਸੇ ਦੇ ਘਰ ਜਾ ਕੇ ਕਿਸੇ ਲੜਕੀ ਨਾਲ ਬਤਮਝੀ ਕਰਨ ਦੀ ਕੋਸ਼ਿਸ਼ ਕੀਤੀ ਹੈ ਜਸਟ ਅਸੀਂ ਦਰਖਾਸਤ ਜਿਹੜੀ ਰੀਸੀਵ ਕੀਤੀ ਹੈ ਜੋ ਵੀ ਕਾਨੂੰਨੀ ਕਰਵੇਗਾ ਉਹ ਅਮਲ ਵਿੱਚ ਲਿਆਂਦਾ ਜਾ ਰਿਹਾ ਹੈ